ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੁਝ ਸੱਜਣ ਜਿਹੜੇ ਨਸ਼ਿਆਂ ਦਾ ਵਿਰੋਧ ਕਰਦੇ ਨੇ, ਜਿਹੜੇ ਚਾਹੁੰਦੇ ਨੇ ਕਿ ਪੰਜਾਬ ਦੀ ਨੌਜਵਾਨੀ ਜਿਹੜੇ ਘਾਤਕ ਨਸ਼ੇ ਨੇ, ਚਿੱਟੇ ਵਰਗੇ, ਸਮੈਕ ਵਰਗੇ, ਗੋਲੀਆਂ, ਕੈਪਸੂਲ, ਇਹਨਾਂ ਤੋਂ ਨੌਜਵਾਨਾਂ ਦਾ ਬਚਾਅ ਹੋਵੇ, ਉਹਦੇ ਸੰਬੰਧ ਵਿੱਚ ਕਾਫੀ ਮੈਨੂੰ ਫੋਨ ਆਏ। ਮੈਂ ਉਸ ਵਿਸ਼ੇ 'ਤੇ ਗੱਲਬਾਤ ਕਰਨੀ ਹੈ। ਫੋਨ ਕਰਨ ਵਾਲੇ ਸੱਜਣ ਇਹ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਵੇ, ਯਾਨੀ ਕਿ ਪੋਸਤ ਬੀਜਿਆ ਜਾਵੇ, ਇਹ ਕਿਹਾ ਜਾਂਦਾ ਹੈ। ਤਕਰੀਬਨ ਜੇ ਤੁਸੀਂ ਨਸ਼ੇ ਦੀ ਗੱਲ ਕਰੋਗੇ, ਜਿਹੜਾ ਘਾਤਕ ਨਸ਼ਾ ਹੈ ਉਹ ਕੈਪਸੂਲ, ਗੋਲੀਆਂ, ਸਮੈਕ, ਚਿੱਟਾ ਜਾਂ ਟੀਕੇ, ਇਹ ਘਾਤਕ ਨਸ਼ੇ ਨੇ ਜਿਹੜੇ ਸਰੀਰ ਨੂੰ ਕਮਜ਼ੋਰ ਕਰਦੇ ਨੇ। ਯਾਨੀ ਕਿ ਬਸ ਇਹ ਕਹਿ ਲਓ ਜਿਹੜਾ ਨੌਜਵਾਨ ਲੱਗ ਗਿਆ ਉਹ ਮੌਤ ਦੇ ਮੂੰਹ ਵਿੱਚ ਚਲਾ ਜਾਂਦਾ ਹੈ। ਪਰ ਜਿਹੜਾ ਕੁਦਰਤੀ ਨਸ਼ਾ ਹੈ, ਜਿਹੜਾ ਧਰਤੀ ਵਿੱਚੋਂ ਪੈਦਾ ਹੁੰਦਾ, ਹਾਲਾਂਕਿ ਹਰੇਕ ਚੀਜ਼ ਧਰਤੀ ਵਿੱਚੋਂ ਪੈਦਾ ਹੁੰਦੀ ਹੈ, ਪਰ ਜੇ ਤੁਸੀਂ ਖਸਖਸ ਦੀ ਗੱਲ ਕਰੋਗੇ ਜਾਂ afeem ਦੀ ਗੱਲ ਕਰੋਗੇ, ਇਹ ਸਰੀਰ ਲਈ ਓਨੇ ਘਾਤਕ ਨਸ਼ੇ ਨਹੀਂ। ਇਹਦੇ ਨਾਲ ਬੰਦਾ ਸੁੱਧ ਬੁੱਧ ਨਹੀਂ ਖੋ ਸਕਦਾ, ਤੰਦਰੁਸਤੀ ਵੀ ਹੈ, ਖੁਰਾਕ ਦੀ ਲੋੜ ਪੈਂਦੀ ਹੈ ਔਰ ਬੰਦਾ ਤਕਰੀਬਨ ਤਕਰੀਬਨ ਕੰਟਰੋਲ ਵਿੱਚ ਹੁੰਦਾ ਹੈ। ਜੇ ਤੁਸੀਂ ਮੇਰੇ ਤੋਂ ਰਾਏ ਲਓਗੇ, ਮੈਂ ਕੋਈ ਵੀ ਨਸ਼ਾ ਕਰਨ ਵਾਲੇ ਦੇ ਹੱਕ ਵਿੱਚ ਨਹੀਂ, ਇਹ ਸੱਚਾਈ ਹੈ। ਪਰ ਜਿੱਥੋਂ ਤੱਕ ਨੌਜਵਾਨੀ ਨੂੰ ਬਚਾਉਣ ਦੀ ਕੋਸ਼ਿਸ਼ ਹੈ ਜਾਂ ਜਿਹੜੇ ਘਾਤਕ ਨਸ਼ੇ ਨੇ ਉਹਨਾਂ ਤੋਂ ਦੂਰ ਕੀਤਾ ਜਾਵੇ, ਤਾਂ ਉੱਥੇ ਤੱਕ ਮੈਂ 50% ਸਹਿਮਤ ਹਾਂ ਕਿ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਣੀ ਜ਼ਰੂਰੀ ਹੈ। ਅਤੇ ਇਹ ਤਾਂ ਹੋ ਸਕਦੀ ਹੈ ਜੇ ਗੌਰਮੈਂਟ ਮਨਜ਼ੂਰੀ ਦੇਊਗੀ। ਜਿਵੇਂ rajasthan ਦੇ ਵਿੱਚ, ਹਰਿਆਣੇ ਦੇ ਵਿੱਚ ਕਹਿ ਲਈਏ, ਕੁਝ ਸਟੇਟਾਂ ਵਿੱਚ ਜਿਹੜੇ ਠੇਕੇ ਖੋਲ੍ਹੇ ਗਏ ਨੇ, ਉਸ ਤਰੀਕੇ ਦੇ ਨਾਲ ਪ੍ਰੋਪਰਲੀ ਕੰਮ ਕੀਤਾ ਜਾਵੇ। ਅਤੇ ਨੁਕਸਾਨ ਉਦੋਂ ਹੁੰਦਾ ਜਦੋਂ ਇਹਦਾ ਇੱਕ ਬਹੁਤ ਵੱਡਾ ਵਪਾਰ ਬਣ ਜਾਂਦਾ ਹੈ। ਹੁਣ ਜੇ ਤੁਸੀਂ rajasthan ਜਾਂ ਹਰਿਆਣੇ ਦੀ ਗੱਲ ਕਰੋਗੇ, ਉੱਥੋਂ ਦੇ ਲੋਕ ਬਹੁਤੇ ਨਸ਼ੇੜੀ ਨਹੀਂ ਹੈਗੇ, ਬਹੁਤਾ ਨਹੀਂ ਉਹ ਖਾਂਦੇ। ਪਰ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਕੁਝ ਕੁ ਤਾਂ ਸਾਡੇ ਲੋਕ ਨਸ਼ੇੜੀ ਹੈਗੇ ਨੇ, ਕੁਝ ਸਾਡੇ ਜਿਹੜੇ ਲੋਕ ਸਮਾਜ ਸੇਵੀ ਹੋਣ ਭਾਵੇਂ ਲੀਡਰ ਹੋਣ, ਅਤੇ ਉਹ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਉਹਨਾਂ ਨੂੰ ਵੋਟ ਦੀ ਲੋੜ ਹੁੰਦੀ ਹੈ। ਇੱਕ ਦੂਜੇ 'ਤੇ ਕਿਵੇਂ ਤੰਜ ਕੱਸਣੇ ਹੁੰਦੇ ਨੇ, ਉਸ ਤਰੀਕੇ ਨਾਲ ਉਹ ਗੱਲਬਾਤ ਕਰਦੇ ਹੁੰਦੇ ਆ। ਮੈਂ ਉਸ ਪਾਸੇ ਨਹੀਂ ਜਾਣਾ, ਮੈਂ ਸਿਰਫ ਗੱਲ ਕਰਦਾ ਜਵਾਨੀ ਨੂੰ ਅਤੇ ਬਚਾਉਣ ਵਾਸਤੇ ਕੋਈ ਉਪਰਾਲਾ ਕੀਤਾ ਜਾਵੇ। ਬਹੁਤ ਬੰਦੇ ਨੇ ਜਿਹੜੇ ਖਸਖਸ ਦੀ ਖੇਤੀ ਮਨਜ਼ੂਰੀ ਮਿਲੇ ਪੰਜਾਬ ਦੇ ਵਿੱਚ ਕਰਨ ਵਾਸਤੇ, ਉਹ ਸਾਹਮਣੇ ਆਉਂਦੇ ਆ, ਉਹ ਫੋਨ ਵੀ ਕਰਦੇ ਆ ਕਿ ਕੋਈ ਗੱਲਬਾਤ ਕਰੀਏ। ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਰੈਲੀ ਵਗੈਰਾ ਵੀ ਕੀਤੀ ਜਾਵੇਗੀ। ਮੈਨੂੰ ਵੀ ਫੋਨ ਆਏ ਨੇ, ਮੈਂ ਵੀ ਚਾਹੁੰਦਾ।
ਪਰ ਜਦੋਂ ਅਸੀਂ ਜਵਾਨੀ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਉਦੋਂ ਇਹਦੇ ਨਾਲ ਇੱਕ ਹੋਰ ਵੀ ਹੈ। ਨੌਜਵਾਨੀ ਇਹ ਨਹੀਂ ਹੈਗੀ ਵੀ ਇਕੱਲੇ ਤੁਸੀਂ ਫੀਮ ਅਤੇ ਭੁੱਕੀ ਇੱਥੇ ਠੇਕੇ ਖੁੱਲ੍ਹ ਜਾਣ, ਉਹਦੇ ਨਾਲ ਬੇਰੁਜ਼ਗਾਰੀ ਨਹੀਂ ਖਤਮ ਹੋਏਗੀ। ਠੀਕ ਹੈ, ਜਿਹੜਾ ਸਾਈਡ ਇਫੈਕਟ ਹੁੰਦਾ ਜੀਵਨ ਦੇ ਵਿੱਚ, ਉਹਨੂੰ ਥੋੜ੍ਹਾ ਬਹੁਤ ਖਤਮ ਕੀਤਾ ਜਾ ਸਕਦਾ, ਕੰਟਰੋਲ ਕੀਤਾ ਜਾ ਸਕਦਾ। ਜਿਹੜੇ ਬੰਦੇ ਗਲਤ ਨਸ਼ੇ ਕਰਦੇ ਨੇ ਉਹਨਾਂ ਤੋਂ ਛੁਟਕਾਰਾ ਹੋ ਜੇ, ਫੀਮ ਅਤੇ ਭੁੱਕੀ ਵੱਲ ਥੋੜ੍ਹਾ ਬਹੁਤ ਝੁਕਾਅ ਹੋ ਜੇ, ਫਾਇਦਾ ਹੋ ਸਕਦਾ, ਇਹ 'ਚ ਕੋਈ ਦੋ ਰਾਵਾਂ ਨਹੀਂ। ਪਰ ਜਿਹੜੀ ਬੇਰੁਜ਼ਗਾਰੀ ਹੈ ਨਾ, ਉਹ ਉੱਥੇ ਦੀ ਉੱਥੇ ਹੈ। ਇੱਕ ਬੇਨਤੀ ਜ਼ਰੂਰ ਕਰਾਂਗਾ, ਜਿੰਨਾ ਵੀ ਸੱਜਣਾ ਨੇ ਮੈਨੂੰ ਫੋਨ ਕੀਤਾ, ਤਕਰੀਬਨ ਸੈਂਕੜਿਆਂ ਦੀ ਤਾਦਾਦ ਵਿੱਚ ਮੇਰੇ ਕੋਲ ਲਿਸਟ ਹੈ ਜਿਹੜੇ ਫੋਨ ਕਰਦੇ ਆ ਕਿ ਤੁਸੀਂ ਇਸ ਵਿਸ਼ੇ 'ਤੇ ਵੀਡੀਓ ਬਣਾਓ। ਉਹਨਾਂ ਨੂੰ ਬੇਨਤੀ ਨਾਲ ਇਹ ਵੀ ਕਰਦਾ ਕਿ ਤੁਹਾਡੇ ਲਈ ਇਹ ਉਪਰਾਲਾ ਤਾਂ ਚਲੋ ਗੌਰਮੈਂਟ ਵੀ ਕਰੇ, ਜਿਹੜੇ ਸਮਾਜ ਸੇਵੀ ਨੇ ਜਾਂ ਜਿਵੇਂ ਮੇਰੀ ਤੁਸੀਂ ਗੱਲ ਕੀਤੀ ਹੈ, ਰਲ ਮਿਲ ਕੇ ਕੋਈ ਹੰਭਲਾ ਮਾਰਿਆ ਜਾਵੇ, ਇਹ ਵਧੀਆ। ਪਰ ਜਿਹੜੀ ਬੇਰੁਜ਼ਗਾਰੀ ਖਤਮ ਕਰਨੀ ਹੈ, ਉਹ ਤਾਂ ਤੁਹਾਨੂੰ ਕੰਮ ਕਰਨਾ ਹੀ ਪੈਣਾ। ਘਰੇ ਵਿਹਲੇ ਬਹਿ ਕੇ ਜੇ ਤੁਸੀਂ ਚਾਹੋ ਨਾ ਵੀ ਫੀਮ ਦਾ ਤੋਲਾ ਮਿਲ ਜੇ, ਭੁੱਕੀ ਦਾ ਚਮਚਾ ਮਿਲ ਜੇ, ਚਲੋ ਉਹ ਤਾਂ ਦਿਹਾੜੀ ਡੰਗ ਹੈ, ਪਰ ਕੰਮ ਤਾਂ ਕਰਨਾ ਹੀ ਪੈਣਾ। ਖਰੀਦਣ ਵਾਸਤੇ ਫਿਰ ਵੀ ਪੈਸੇ ਚਾਹੀਦੇ ਆ। ਇਹ ਤਾਂ ਪਨਾਲਾ ਉੱਥੇ ਦਾ ਉੱਥੇ, ਜਿਵੇਂ ਪੰਜਾਬੀ ਵਿੱਚ ਕਹਿੰਦੇ ਉਹੀ ਬਾਹਾਂ ਉਹੀ ਕੁਹਾੜੀ, ਇਹਦੇ ਵਿੱਚ ਕੋਈ ਹੱਲ ਨਹੀਂ ਲੱਭਣਾ। ਬਸ ਇੰਨਾ ਕਿ ਵੀ ਜਿਹੜਾ ਸਾਈਡ ਇਫੈਕਟ ਹੁੰਦਾ ਉਹਨੂੰ ਥੋੜ੍ਹਾ ਜਿਹਾ ਕੰਟਰੋਲ ਕੀਤਾ ਜਾ ਸਕਦਾ। ਜਿਹੜਾ ਬੰਦਾ ਅੱਜ ਮਰਦਾ ਉਹ 10 ਸਾਲ ਠਹਿਰ ਕੇ ਮਰ ਜੂ, ਮੈਂ ਇੰਨਾ ਕੁ ਸਿੱਧਾ ਕਹਿ ਸਕਦਾ। ਜਾਣੀ ਕਿ ਕੁਛ ਨਾ ਕੁਛ ਹੱਲ ਹੈਗਾ। ਗੱਲਾਂ ਮੈਂ ਜਿਹੜੀਆਂ ਕਰਨੀਆਂ ਨੇ ਸੱਚ ਦੇ ਨਾਲ, ਸੱਚਾਈ ਨਾਲ ਕਰਨੀਆਂ ਨੇ। ਮੇਰੀਆਂ ਗੱਲਾਂ ਕੁੜੱਤਣ ਵਾਲੀਆਂ ਹੁੰਦੀਆਂ ਨੇ, ਛੇਤੀ ਹਾਜ਼ਮ ਨਹੀਂ ਹੁੰਦੀਆਂ। ਹਾਂ, ਗੈਪ ਪਾਇਆ ਜਾ ਸਕਦਾ ਮੌਤ ਦੇ ਵਿੱਚ। ਜਿਹੜਾ ਬੰਦਾ ਦੂਜੇ ਨਸ਼ੇ ਨਾਲ 5-7 ਸਾਲ ਜੀਵੇਗਾ ਅਤੇ ਭੁੱਕੀ ਨਾਲ ਥੋੜ੍ਹਾ ਜਿਹਾ ਲੰਬਾ ਸਮਾਂ ਲੰਘ ਜੂ। ਇਹ ਮੈਂ ਤਾਂ ਬੇਨਤੀ ਕੀਤੀ ਹੈ। ਜਿਹੜੇ ਵੀ ਬੰਦੇ ਮੈਨੂੰ ਫੋਨ ਕਰਦੇ ਨੇ ਕਿ ਖਸਖਸ ਦੀ ਖੇਤੀ ਸ਼ੁਰੂ ਹੋਵੇ ਪੰਜਾਬ ਦੇ ਵਿੱਚ, ਗੌਰਮੈਂਟ 'ਤੇ ਦਬਾਅ ਪਾਇਆ ਜਾਵੇ, ਗੌਰਮੈਂਟ ਮਨਜ਼ੂਰੀ ਦੇਵੇ, ਇਹਦੇ ਨਾਲ ਮੈਂ ਸਹਿਮਤ ਹਾਂ, ਇਹ ਹੋਣਾ ਚਾਹੀਦਾ। ਪਰ ਥੋੜ੍ਹਾ ਜਿਹਾ ਧਿਆਨ ਰੱਖਿਓ, ਭੁੱਕੀ ਅਤੇ ਅਫੀਮ ਵੀ ਵਿਹਲੇ ਬੈਠੇ ਨੂੰ ਨਹੀਂ ਮਿਲਣੀ। ਵਿਹਲੇ ਬੈਠੇ ਤਾਂ ਉਹ ਖਾਂਦੇ ਆ ਜਿਹੜੇ ਕਰੋੜਾਂ ਰੁਪਈਆਂ ਦੇ ਮਾਲਕ ਨੇ, ਜਿਹੜੇ ਰੋਜ਼ 2000 ਦਾ ਖਰਚਾ ਕਰ ਸਕਦੇ ਨੇ, ਜਿਹਨਾਂ ਨੂੰ ਪਤਾ ਵੀ ਸਾਡੇ ਕੋਲ ਇਨਕਮ ਹੈਗੀ ਹੈ। ਜੇ ਕੋਈ ਦਿਹਾੜੀ ਵਾਲਾ ਬੰਦਾ ਕਹੇ ਨਾ ਕਿ ਮੈਨੂੰ ਵਿਹਲੇ ਬੈਠੇ ਨੂੰ ਅਫੀਮ ਮਿਲ ਜੂ, ਭੁੱਕੀ ਮਿਲ ਜੂ, ਇਹ ਭੁੱਲ ਜਿਓ, ਕੰਮ ਕਰਨਾ ਹੀ ਪੈਣਾ। ਹਾਂ, ਇੰਨਾ ਕੁ ਹੈਗਾ, ਜਦੋਂ ਭੁੱਕੀ ਖਾ ਕੇ ਫੀਮ ਖਾ ਕੇ ਕੰਮ ਕਰੋਗੇ, ਥੋੜ੍ਹਾ ਬਹੁਤਾ ਜੀਅ ਲੱਗਿਆ ਰਹੂ ਅਤੇ ਧਿਆਨ ਨਾਲ ਤਰੀਕੇ ਨਾਲ ਕੰਮ ਕਰੋਗੇ, ਕਿਸੇ ਤੋਂ ਲਾਂਭਾ ਨਹੀਂ ਲਓਗੇ। ਜਿਵੇਂ ਗੋਲੀਆਂ ਖਾ ਕੇ ਡਿੱਗ ਪੈਂਦਾ ਬੰਦਾ, ਟੋਏ ਡਿੱਗਿਆ, ਪਤਾ ਨਹੀਂ ਕੀ ਕਰੀ ਜਾਂਦਾ, ਉਹ ਲਾਂਭੇ ਤੋਂ ਬਚ ਜਾਓਗੇ।
ਜਿੰਨਾ ਵੀ ਬੰਦੇ ਨੇ ਫੋਨ ਕੀਤਾ, ਮੈਂ ਇੰਨਾ ਕੱਟੜ ਨਹੀਂ ਵੀ ਕਿਸੇ ਦੀ ਗੱਲ ਨਾ ਮੰਨਾਂ, ਗੱਲ ਆਪਾਂ ਮੰਨਦੇ ਹਾਂ, ਸਮਾਜ ਵਿੱਚ ਰਹਿਣਾ, ਪੰਜਾਬ ਦੇ ਵਸਿੰਦੇ ਹਾਂ, ਤੁਹਾਡੇ ਨਾਲ ਸਹਿਮਤ ਹਾਂ। ਤੇ ਇਹ ਜਿਹੜੀਆਂ ਮੈਂ ਅੱਜ ਗੱਲਾਂ ਬਾਤਾਂ ਕੀਤੀਆਂ ਨੇ, ਉਹਨਾਂ ਨੌਜਵਾਨਾਂ ਲਈ ਕੀਤੀਆਂ ਜਿਹੜੇ ਕੈਪਸੂਲ ਦੇ, ਚਿੱਟੇ ਦੇ, ਸਮੈਕ ਦੇ, ਗੋਲੀਆਂ ਦੇ, ਟੀਕਿਆਂ ਦੇ ਆਦੀ ਹੋਏ ਨੇ, ਜਿਹੜੇ ਹਜ਼ਾਰਾਂ ਨੌਜਵਾਨ ਇਹਨਾਂ ਨਸ਼ਿਆਂ ਦੀ ਭੇਟ ਚੜ੍ਹ ਚੁੱਕੇ ਨੇ। ਆਪਣੇ ਮਾਂ-ਬਾਪ ਦੀ ਜਿਹੜੀ ਬੁਢੇਪੇ ਦੇ ਵਿੱਚ ਡੰਗੋਰੀ ਬਣਨਾ ਸੀ, ਉਹ ਟੁੱਟ ਚੁੱਕੀ ਹੈ। ਤੇ ਅੱਜ ਕਈ ਪਰਿਵਾਰ ਇਹੋ ਜਿਹੇ ਜਿਹੜੇ ਰੋਂਦੇ ਆ ਕਿ ਸਾਡਾ ਪਿੱਛੇ ਕੋਈ ਸਹਾਰਾ ਨਹੀਂ, ਸਾਡੇ ਇਕਲੌਤਾ ਪੁੱਤ ਸੀ, ਸਾਨੂੰ ਛੱਡ ਕੇ ਚਲਾ ਗਿਆ। ਮੈਂ ਇਸ ਕਰਕੇ ਇਹ ਵੀਡੀਓ ਪਾਈ ਹੈ। ਅਸੀਂ ਬਚਾਉਣਾ ਪੰਜਾਬ ਨੂੰ, ਖਾਸ ਕਰਕੇ ਨੌਜਵਾਨੀ ਨੂੰ। ਇਹ ਬੇਨਤੀ ਪ੍ਰਵਾਨ ਕਰਨੀ ਜੀ। ਔਰ ਕਿੰਨੇ ਕੁ ਸਹਿਮਤ ਹੋ, ਕਮੈਂਟਾਂ ਵਿੱਚ ਲਿਖਿਓ। ਤੇ ਜਿਹੜੇ ਗਾਲਾਂ ਕੱਢਦੇ ਉਹਨਾਂ ਨੂੰ ਬੇਨਤੀ ਕਰ ਦਿੰਦਾ, ਮੈਨੂੰ ਗਾਲਾਂ ਦੀ ਪਰਵਾਹ ਨਹੀਂ ਹੁੰਦੀ। ਇੱਕ ਬੰਦੇ ਨੇ ਅੱਜ ਮੈਨੂੰ ਫੋਨ ਕੀਤਾ, ਕਹਿੰਦੇ ਜੀ ਗਾਲਾਂ ਵੀ ਬੇਸ਼ਰਮੀ ਮੰਨਦੀਆਂ ਨੇ ਕਿ ਬੂਟਾ ਸਿੰਘ ਨੂੰ ਕੱਢੀਏ ਨਾ ਕੱਢੀਏ। ਤੇ ਮੈਂ ਉਹਨੂੰ ਕਿਹਾ ਸੀ ਕੋਈ ਗੱਲ ਨਹੀਂ, ਤੇਰਾ ਜ਼ਿਕਰ ਕਰ ਦਿਆਂਗੇ, ਤੇ ਪਰ ਸਾਨੂੰ ਇਹਦਾ ਕੋਈ ਮਤਲਬ ਨਹੀਂ ਹੈਗਾ। ਜਿਹਨੇ ਜ਼ਬਾਨ ਗੰਦੀ ਕਰਨੀ ਕਰੀ ਚੱਲੋ। ਤੇ ਪਰ ਜਿਹੜੀ ਮੈਂ ਅੱਜ ਗੱਲਬਾਤ ਕੀਤੀ ਹੈ, ਥੋੜ੍ਹਾ ਜਿਹਾ ਇਹਦੇ ਵੱਲ ਧਿਆਨ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।